ਮ- ਪੈਂਦਾ ਮੇਰੇ ਵੀ ਆ, ਮੈਂ ਵੀ ਫੇਰ ਕਹਿ ਦਿੰਦਾ। ਉਹ ਇੱਕ ਪਾਸੇ ਦੀ ਚੀਕਾਂ ਮਾਰਦਾ, ਸਿਲੰਡਰ ਤੋਂ ਗਿਆਰਾਂ ਸੌ ਦਾ ਕਰਤਾ, ਹਜ਼ਾਰ ਦਾ। ਮਾੜਾ ਜਿਹਾ ਆਪਾਂ ਕੰਟਰੋਲ ਆਪ ਕਰ ਸਕਦੇ ਆ। ਮੇਰੇ ਤਾਂ ਤਿੰਨ ਮਹੀਨੇ ਸਿਲੰਡਰ ਚੱਲਦਾ, ਇਹੋ ਜਿਹੇ ਮੇਰੇ ਵੀਰ ਨੇ ਜਿਨ੍ਹਾਂ ਦਾ ਮਹੀਨੇ 'ਚ ਤਿੰਨ ਲੱਗਦੇ ਨੇ।
ਜੀ, ਜੀ।
ਫਿਰ ਅਸੀਂ ਪਾਸ ਕਿਵੇਂ ਹੋਵਾਂਗੇ? ਅਸੀਂ ਪਾਸ ਨਹੀਂ ਹੋ ਸਕਦੇ। ਤੇਲ ਕਹਿੰਦੇ ਮਹਿੰਗਾ, ਮੈਂ ਤਾਂ ਮੰਨਦਾ ਹੀ ਨਹੀਂ ਮਹਿੰਗਾ, ਮੈਂ ਨਹੀਂ ਕਹਿੰਦਾ ਮਹਿੰਗਾ, ਤੇਲ ਹਜੇ ਵੀ ਸਸਤਾ। ਉਹ ਕਿਉਂ ਮਹਿੰਗਾ ਕਿਹਾ ਸਸਤਾ? ਮੈਂ ਕਹਿੰਦਾ ਅੱਜ ਬੁਲਟ ਮੋਟਰਸਾਈਕਲ ਹੋਊ, ਮਾੜੀ ਗੱਡੀ ਨਹੀਂ ਰੱਖਣੀ, ਟਰੈਕਟਰ ਮਾੜਾ ਨਹੀਂ ਰੱਖਣਾ। ਫਿਰ ਬਗੈਰ ਮਤਲਬ ਹੁਰ ਰਾਏ ਨੂੰ ਮੈਂ ਦਿਖਾ ਸਕਦਾ ਜਾਂ ਤੇ ਬਗੈਰ ਮਤਲਬ ਤੋਂ ਖੇਤ 'ਚ ਮੂਤਣ ਜਾਣਾ ਤਾਂ ਵੀ ਮੋਟਰਸਾਈਕਲ ਤੇ, ਕਿਤੇ ਨੱਕਾ ਬਦਲਣਾ ਤਾਂ ਵੀ ਮੋਟਰਸਾਈਕਲ ਤੇ, ਦੋ ਕਰਮਾਂ ਸੀ ਤੁਰਨਾ ਹੈ ਨਹੀਂ। ਤੇਲ ਤਾਂ ਫਿਰ ਵਧੂਗਾ ਹੀ, ਵਿਦੇਸ਼ੋਂ ਚੀਜ਼ ਆਉਣੀ ਆ, ਸਾਡੇ 'ਚ ਪੈਦਾ ਨਹੀਂ ਹੋ ਰਹੀ ਚੀਜ਼। ਇਹੋ ਜੇ ਹੁਣ ਆਹ ਰੋਡ ਨਿਕਲਿਆ, ਇੱਕ ਕਰੋੜ ਰੁਪਈਆ ਸਾਡੇ ਕਿੱਲੇ ਦਾ ਦਿੱਤਾ, ਕੋਈ ਮਾੜਾ ਕਰਤਾ? ਇੱਕ ਸਾਲ ਕਿਸਾਨਾਂ ਨੂੰ ਇਹ ਕਹਤਾ ਵੀ ਜਿੱਥੇ ਮਰਜ਼ੀ ਜਾਇਦਾਦ ਲੈ ਲਓ, ਕੋਈ ਸਟਾਮ ਨਹੀਂ ਲੱਗੂ ਇੱਕ ਸਾਲ 'ਚ। ਜਦੋਂ ਰੋਡ ਬਣ ਗਿਆ, ਸਹੂਲਤਾਂ ਦੇਤੀਆਂ ਸਾਨੂੰ, ਟੂਲ ਤਾਂ ਅਗਲੀ ਲਊ ਕੰਪਨੀ। ਹੁਣ ਕਹਿੰਦੇ ਅਸੀਂ ਟੂਲ ਨਹੀਂ ਦੇਣਾ। ਉਹ ਕੋਈ ਟੂਲ ਕੋਈ ਬਾਹਰੋਂ ਆ ਕੇ ਦੇਊਗਾ? ਟੂਲ ਵੀ ਸਾਡਾ ਹੱਕ ਬਣਦਾ। ਜੇ ਕਿਸੇ ਤੋਂ ਰੁਪਈਏ ਲੈ ਲਏ, ਉਹ ਨਹੀਂ ਮੋੜਨੇ। ਕਿਉਂ ਨਹੀਂ ਮੋੜਨੇ ਵੀ? ਕਿਉਂ ਬੈਂਕਾਂ ਤੇ ਕਹਿੰਦੇ ਆ ਕਰਜ਼ਾ? ਫਿਰ ਬੈਂਕਾਂ ਕਾਮਯਾਬ ਕਿਵੇਂ ਹੋਣਗੀਆਂ ਜਾਂ ਸਰਕਾਰਾਂ ਸਾਡੀਆਂ ਕਿਵੇਂ ਚੱਲਣਗੀਆਂ? ਹੁਣ ਮੈਂ ਆ, ਮੈਂ ਘਰੇ ਤਾਂ ਪੰਜ ਰੁਪਈਏ ਨਹੀਂ ਦੇਣੇ, ਮੈਂ ਕਿੰਨੇ ਦਿਨ ਰੋਟੀ ਖਾਊਂ?
ਜੀ।
ਦੋ ਦਿਨ, ਦਸ ਦਿਨ, ਸੌਦਾ ਤਾਂ ਮੁੱਕ ਹੀ ਜਾਣਾ। ਆ ਕੇ ਮੈਂ ਡੰਡਾ ਚੱਕ ਲਾਂ ਬੁੜੀਆਂ ਤੇ, ਫਿਰ ਮੈਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਮੈਂ ਕੀ ਕਰ ਰਿਹਾ। ਇੱਕ ਕਿੱਲਾ ਵਾਹਣ ਵਧੀਆ ਐਸ਼ ਕਰਦਾ, ਕੋਈ ਗੱਲ ਨਹੀਂ, ਵਧੀਆ ਨਜ਼ਾਰਾ ਹੀ ਲੈਂਦੇ ਆ ਯਾਰ, ਇਹ ਗੱਲ ਤਾਂ ਨਹੀਂ। ਜੇ ਮੈਂ ਕਹਾਂ ਮੈਂ ਪੀਂਦਾ ਨਹੀਂ, ਪਿੱਗ ਵੀ ਲਾ ਲਈਦਾ।
ਜੀ।
ਇਹ ਨਹੀਂ ਗੱਲ ਮੈਂ ਕਹਾਂ ਮੈਂ ਪੀਂਦਾ ਨਹੀਂ, ਮੈਂ ਪੀਂਦਾ।
ਜੀ।
ਪਰ ਇਹ ਨਹੀਂ ਕੋਈ ਬੰਦਾ ਮੈਨੂੰ ਸਬੂਤ ਕਰਦੇ ਕਿਤੇ ਹੱਥ 'ਚ ਨਹੀਂ ਬੈਠੂ, ਕਿਸੇ ਨਾਲ ਬਹਿ ਕੇ ਨਹੀਂ ਪੀਊ।
ਜੀ।
ਜਿੱਦੇ ਲੋੜ ਆਦੀ ਆ ਲਈਦਾ, ਘਰੇ ਬਹਿ ਕੇ ਪੀਦੀ ਆ ਟੋਰ ਨਾਲ। ਹੁਣ ਆਹ ਸਬਜ਼ੀ ਆ, ਦੱਸੋ ਕੀ ਨਹੀਂ ਹੁੰਦਾ ਕਿਸਾਨ ਦੇ ਖੇਤ 'ਚ? ਇੱਕ ਨੂਣ ਤੋਂ ਬਿਨਾ ਕੁੱਲ ਚੀਜ਼ ਕਿਸਾਨ ਦੇ ਹੋ ਰਹੀ ਆ।
ਜੀ।
ਆ ਮੇਰੇ ਲਾ ਅਰਬੀ ਤੋਂ ਗੁਆਰੇ ਦੀ ਮੈਂ ਚਾਰ ਵਾਰੀ ਸਬਜ਼ੀ ਖਾ ਲਈ। ਆ ਮਿਰਚਾਂ ਖੜੀਆਂ, ਗੰਢੇ ਖੜੇ ਨੇ, ਸਰੋਂ ਸੱਠ ਸੱਤਰ ਕਿਲੋ ਮੈਂ ਕਰ ਲਈ, ਸਾਲ ਭਰ ਦਾ ਤੇਲ ਨਹੀਂ ਮੈਥੋਂ ਮੁੱਕਦਾ।
ਜੀ।
ਮੇਰੇ ਵੀਰ ਵਿਹਲੇ ਬੈਠੇ ਆ ਵੀਹ ਵੀਹ ਕਿੱਲਿਆਂ ਵਾਲੇ, ਸਰੋਂ ਦਾ ਕਿਤੇ ਸਿਆੜ ਨਹੀਂ ਕੱਢਣਾ।
ਜੀ, ਬਿਲਕੁਲ ਬਿਲਕੁਲ।
ਕੱਦੂਆਂ ਦੀ ਵੱਲ ਨਹੀਂ ਲਾਉਣੀ, ਕਿਤੇ ਬਤਾਊਆਂ ਦਾ ਬੂਟਾ ਨਹੀਂ ਲਾਉਂਦਾ।
ਜੀ। ਜੀ।
ਇਹੋ ਜਿਹੇ ਮੇਰੇ ਵੀਰ ਦੇਖਿਆ ਮੈਂ ਸਗਮਲ ਮੁੱਲ ਲੈਂਦੇ ਸਾਡੇ ਕਿਸਾਨ ਭਾਈ, ਐਨ ਵਧੀਆ ਸਾਡੀ ਬੰਦੇ। ਦੱਸੋ ਪੰਜ ਰੁਪਈਆਂ ਦਾ ਬੀਜ ਲਿਆ ਕੇ ਮੈਨੂੰ ਕੇੜ ਦੇਣ ਤੇ ਵੀਹ ਘਰ ਖਾ ਲੈਣਗੇ, ਉਹ ਮੁੱਕਦੇ ਨਹੀਂ, ਅਸੀਂ ਮੁੱਲ ਲੈਂਦੇ ਆ। ਫਿਰ ਬਾਈ ਜੀ ਫਿਰ ਅਸੀਂ ਮਰਨਾ ਹੀ ਆ।
ਬਿਲਕੁਲ ਬਿਲਕੁਲ।
ਹੋਰ ਤਾਂ ਕੋਈ ਗੱਲ ਨਹੀਂ। ਉਹ ਰੱਦ ਵਾਲੀਆਂ ਨੇ ਬਿਆਨ ਦੇਤਾ ਵੱਡਾ, ਅੱਗੇ ਰੱਜਿਆ ਨਹੀਂ ਪੈਸੇ ਇਕੱਠੇ ਕਰਕੇ, ਕਹਿੰਦਾ ਜੇ ਕੋਈ ਕਿਸਾਨ ਮਰਦਾ ਸਰਕਾਰ ਨੂੰ ਕਰੋੜ ਰੁਪਈਆ ਦੇਣਾ ਚਾਹੀਦਾ। ਵੀ ਤੂੰ ਮਰ ਜਾ, ਲੈ ਮੈਂ ਦਸ ਹਜ਼ਾਰ ਦਿੰਨਾ, ਲੈ ਲਾ ਫਾਹਾ। ਮੈਂ ਤਾਂ ਸ਼ਰੇਆਮ ਕਹਿੰਦਾ ਲੈ ਲਾ ਫਾਹਾ। ਵੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਮੈਂ ਤਾਂ ਇਹ ਅਪੀਲ ਕਰਦਾ ਮੇਰੇ ਭਰਾਵਾਂ ਨੂੰ ਵੀ ਤੁਸੀਂ ਐਂ ਦੱਸ ਦਿਓ ਵੀ ਮਰ ਜਾਓ, ਸਰਕਾਰ ਤੋਂ ਆਪਾਂ ਪੈਸੇ ਲੈ ਲਾਂਗੇ, ਵੀ ਕੰਮ ਨਾ ਕਰਿਓ, ਕੰਮ ਨਾ ਕਰਿਓ, ਮਰ ਜਾਓ, ਪੈਸੇ ਸਰਕਾਰ ਨੇ ਉਤੋਂ ਲਵਾਂਗੇ। ਇੱਕ ਇਹ ਗੱਲਾਂ ਗਲਤ ਨੇ। ਸਾਨੂੰ ਜ਼ਿੰਦਗੀ ਦਿੱਤੀ ਆ ਮਾਂ ਪਿਓ ਨੇ, ਸਾਨੂੰ ਪਾਲਤਾ, ਵਿਆਹ ਕਰਤਾ, ਹੋਰ ਕੀ ਕਰਦੇ ਪੜਾ? ਹੁਣ ਕੰਮ ਕਰਨਾ ਸਾਡਾ ਹੱਕ ਆ। ਕੰਮ ਅਸੀਂ ਕਰਨਾ ਨਹੀਂ, ਰੋਜ਼ ਸਾਨੂੰ ਪੰਜ ਚਾਰ ਸੌ ਰੁਪਈਆ ਚਾਹੀਦਾ। ਸਗਾ ਸਰਕਾਰ ਨੂੰ ਇਹ ਗੱਲ ਕਹਿੰਦੇ ਮੋਦੀ ਸਾਹਿਬ ਨੂੰ ਵੀ ਰੋਕ ਵਾਹਣ।
ਸਾਨੂੰ ਦੇ ਪੈਸੇ, ਇੱਥੇ ਲਾ ਫੈਕਟਰੀਆਂ। ਸਾਡੇ ਨਾਲ ਇੱਕ ਗੱਲ ਤੈਅ ਕਰ, ਸਾਡੇ ਕੋਈ ਦੋਸ਼ੀ ਨਹੀਂ ਹੈਗਾ ਜਾਂ ਭਈਏ ਸਾਡੇ ਦੁਸ਼ਮਣ ਭਾਈ ਨੇ ਸਾਡੇ, ਉਹ ਵੀ ਉਹਨਾਂ ਨੂੰ ਸਟੇਟ ਬਾਈ ਸਟੇਟ ਕੰਮ ਦੇ ਦੇ। ਸਾਡੇ ਇੱਥੇ ਪੰਜਾਬ 'ਚ ਜਿਹੜੇ ਮੇਰੇ ਵੀਰ ਮੁੰਡੇ ਕੁੜੀਆਂ ਪੜ੍ਹੇ ਲਿਖੇ ਵਿਚਾਰੇ ਵਿਹਲੇ ਫਿਰਦੇ ਆ, ਉਹਨਾਂ ਨੂੰ ਰੁਜ਼ਗਾਰ ਦੇ। ਅਸੀਂ ਤੇਰੇ ਨਾਲ ਸਹਿਮਤ ਹਾਂ। ਹਾਂ, ਜੇ ਤੈਨੂੰ ਲੋੜ ਪਊਗੀ ਲੇਬਰ ਦੀ ਤਾਂ ਸਾਡੇ ਥਰੂ ਮੰਗਾ ਕੇ ਦੇਵਾਂਗੇ। ਜੇ ਪੰਜਾਬ 'ਚ ਨਹੀਂ ਕੰਮ ਹੋਊਗਾ, ਕੰਪਨੀਆਂ ਲੱਗਣ, ਸਾਨੂੰ ਉਹ ਫਾਇਦਾ। ਇੱਕ ਰੂੜੇ ਕੀ, ਛੋਟੇ ਰੂੜੇ ਕੀ ਤੇ ਬੱਲੋ ਦੇ ਵਿਚਾਲੇ ਪਿੰਡ ਬੱਲੋ ਆ, ਉੱਥੇ ਕੋਈ ਬੰਦਾ ਕੈਨੇਡਾ 'ਚ ਗਿਆ ਹੋਇਆ, ਖਨੀ ਇੰਗਲੈਂਡ ਆ, ਪਤਾ ਨਹੀਂ, ਬੰਦਾ ਤਕੜਾ। ਪਹਿਲਾਂ ਤਾਂ ਉਹਨੇ ਹਸਪਤਾਲ ਪਾਇਆ ਉੱਥੇ, ਕਹਿੰਦਾ ਇਹੋ ਜਿਹਾ ਕਾਮਯਾਬ ਕਰੂ, ਲੁਧਿਆਣੇ ਤੋਂ ਲੋਕ ਇੱਥੇ ਆਉਣਗੇ ਮਰੀਜ਼।
ਜੀ ਜੀ।
ਫੇਰ ਉਹਨੇ ਫੈਕਟਰੀ ਲਾਉਣੀ ਸ਼ੁਰੂ ਕਰਤੀ, ਆਪ ਦਾ ਵਾਹਣ ਉਹਦਾ ਖੁਦ, ਹੁਣ ਵੀ ਮੈਂ ਦਿਖਾ ਸਕਦਾ ਮੌਜੂਦਾ। ਉਹ ਸੀ ਆਹ ਕਚਰੇ ਵਾਲਾ ਲਿਆ ਕੇ ਸਾਰੇ ਪੰਜਾਬ 'ਚ ਸਪਲਾਈ ਕਰਨਾ ਸੀ, ਆਹ ਜਿਵੇਂ ਸਰਿੰਜਾਂ ਨੇ, ਹੋਰ ਗਲੂਕੋਜ਼ ਵਾਲੀਆਂ ਬੋਤਲਾਂ। ਕਹਿੰਦੇ ਜੀ ਧੂਆਂ ਹੂ, ਧਰਨਾ ਲਾ ਲਿਆ।
ਅੱਛਾ।
ਫੇਰ ਉਹ ਕਹਿੰਦਾ ਚੱਲ ਮੈਂ ਨਹੀਂ ਲਾਉਂਦਾ ਇਹ, ਮੈਂ ਆ ਜਿਹੜੀਆਂ ਪੱਥਰ ਦੀਆਂ ਸਲੇਟਾਂ ਨੇਗੀਆਂ ਪਾਉਂਦੇ ਲੋਕ, ਇਹਦੀ ਫੈਕਟਰੀ ਲਾ ਦੇਣਾ, ਆਪਾਂ ਤਾਂ ਸੌ ਦੋ ਸੌ ਬੰਦੇ ਨੂੰ ਰੁਜ਼ਗਾਰ ਦੇਣਾ। ਉਹ ਧਰਨਾ ਹਜੇ ਵੀ ਲੱਗਿਆ ਹੋਇਆ, ਉਹਨੂੰ ਚਾਰ ਦੀਵਾਰੀ ਨਹੀਂ ਕਰਨ ਦਿੱਤੀ। ਫੇਰ ਪਤਾ ਕੀ ਕਹਿੰਦੇ? ਕਹਿੰਦੇ ਤਾਂ ਸਾਰੇ ਵਾਹਣ ਰੋਕ ਲੂ ਬੰਦਾ ਤਕੜਾ। ਐਂ ਵਾਹਣ ਕਿਵੇਂ ਰੋਕ ਲੂ? ਜੇ ਮੈਂ ਚੀਜ਼ ਵੇਚੂ ਤੂੰ ਲੈ ਜਾਏਗਾ, ਧੱਕੇ ਨਾਲ ਤਾਂ ਲਿਜਾ ਨਹੀਂ ਸਕਿਆ। ਚਲੋ ਦਿਖਾਉਣਾ, ਬੱਲੋ ਦੇ ਤਾਂ ਉੱਠ ਖੜੇ, ਕੱਲੇ ਰੂੜੇ ਕਹਿੰਦੇ ਬੈਠੇ ਨੇ, ਹਜੇ ਧਰਨਾ ਲੱਗਿਆ ਉਹ। ਫੇਰ ਜੇ ਕੋਈ ਸਾਨੂੰ ਰੁਜ਼ਗਾਰ ਦਿੰਦਾ, ਉਹ ਨਹੀਂ ਦੇਣਾ। ਜੇ ਕੋਈ ਰੋਡ ਕੱਢਦੀ ਆ ਸਰਕਾਰ, ਫੇਰ ਧਰਨਾ, ਕੋਈ ਫੈਕਟਰੀ ਲੱਗਦੀ ਆ, ਫੇਰ ਧਰਨਾ। ਫੇਰ ਅਸੀਂ ਸਿੱਟ ਕਿਵੇਂ ਰਹਾਂਗੇ? ਕਿਹੜੇ ਹਿਸਾਬ ਨਾਲ ਅਸੀਂ ਪਾਸ ਹੋਵਾਂਗੇ? ਇਹ ਤਾਂ ਕਹਿੰਦੇ ਆ ਵਿਹਲੇ ਨੂੰ ਦੇ ਦਿਓ, ਵਿਹਲੇ ਨੂੰ ਨਹੀਂ ਮਿਲਦਾ, ਕੰਮ ਕਰੋ। ਮੇਰੀ ਚੌਂਹਠ ਸਾਲ ਦੀ ਉਮਰ ਆ, ਮੇਰੇ ਨਾਲ ਜਿਹੜਾ ਮਰਜ਼ੀ ਲੱਗੇ ਕੰਮ ਨੂੰ।